ਲਓ ਜੀ ਜਥੇਦਾਰ ਜੀ, ਅਸੀਂ ਪਹੁੰਚ ਚੁੱਕੇ ਹਾਂ ਜਥੇਦਾਰ ਜਸਪਾਲ ਸਿੰਘ ਜੀ ਮੰਝਪੁਰ, ਉਹਨਾਂ ਦੇ ਆਫਿਸ ਦੇ ਵਿੱਚ। ਉਹ ਆ ਰਹੇ ਆ। ਬਹਿ ਜਾ ਰੁਣ, ਤੂੰ ਇੱਥੇ ਬਹਿ ਜਾ ਨਾ। ਉਹ ਲੈ ਲਾ ਉਹ ਕੁਰਸੀ ਤੇ। ਉਹ ਗਏ ਹੋਏ ਆ ਕਿਤੇ ਬਾਜ਼ਾਰ 'ਚ। ਤੇ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਵੱਲੋਂ ਜਿਹੜੇ ਕੇਸ ਲੜੇ ਜਾ ਰਹੇ ਆ, ਫੀਸਾਂ ਜਿਹੜੀਆਂ ਦੇਣੀਆਂ ਹੁੰਦੀਆਂ ਇਹਨਾਂ ਨੂੰ ਆਪਣੀ ਨੇਕ ਕਮਾਈ ਦੇ ਵਿੱਚ। ਦੇਖੋ, 5 ਲੱਖ ਰੁਪਈਆ ਜਿਹੜਾ ਦੇਣਾ ਐਡਵੋਕੇਟ ਸਾਹਿਬ ਨੂੰ। ਧੰਨਵਾਦ ਆ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਜਿਨ੍ਹਾਂ ਦੀ ਬਦੌਲਤ ਇੱਥੇ ਗੇੜਾ ਵੱਜਦਾ ਹੀ ਰਹਿੰਦਾ ਜੀ ਵਕੀਲ ਸਾਹਿਬ ਦੇ ਦਫ਼ਤਰ ਦੇ ਵਿੱਚ। ਧੰਨਵਾਦ ਆ ਉਹਨਾਂ ਦਾ, ਮਾਲਕ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀ ਬਖਸ਼ੇ ਬਦੌਲਤ। ਕਿਉਂਕਿ ਜ਼ਿਆਦਾ ਸਾਨੂੰ ਐਂ ਹੁੰਦਾ ਵੀ ਜਿਹੜੀਆਂ ਇਹ ਸੇਵਾਵਾਂ ਨੇ ਸਾਇਲੈਂਟ ਹੀ ਰਹਿਣ, ਤੇ ਪਰ ਕਈ ਜਿਹੜੇ ਕੁੱਤੇ ਆ ਬਾਹਰ, ਤੁਹਾਨੂੰ ਪਤਾ ਭੌਂਕਦੇ ਰਹਿੰਦੇ ਆ ਵੀ ਤੁਸੀਂ ਕੀ ਕਰਦੇ ਹੋ। ਇਸ ਕਰਕੇ ਥੋੜ੍ਹਾ ਜਿਹਾ ਉਜਾਗਰ ਕਰਨਾ ਪੈਂਦਾ, ਤੇ ਨਹੀਂ ਤਾਂ ਲੋੜ ਨਹੀਂ ਹੁੰਦੀ। ਚੱਲ ਗੁਪਤ ਆ ਗਏ, ਮੁੜ ਗਏ, ਵੱਖਰੀ ਗੱਲ ਆ, ਸੇਵਾ ਹੁੰਦੀ ਰਹਿੰਦੀ ਹੈ। ਤੇ ਕਈ ਹੀ ਫਿਰ ਤੁਹਾਨੂੰ ਪਤਾ ਵੀ ਬੰਦੇ ਬੰਦੇ ਪ੍ਰੂਫ ਭਾਲਦੇ ਆ, ਤੇ ਇਸ ਕਰਕੇ ਥੋੜ੍ਹਾ ਜਿਹਾ ਪਾਉਣਾ ਪੈਂਦਾ। ਨਹੀਂ, ਸੇਵਾਵਾਂ ਜਥੇਦਾਰ ਜੀ ਵੱਲੋਂ ਲਗਾਤਾਰ ਜਿਹੜੀਆਂ ਜਾਰੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।